ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦੇ ਹਨ, ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦੇ ਹਨ। ਕਈ ਮੇਰੇ ਵੀਰ ਤੇ ਭੈਣਾਂ ਮੂਲ ਮੰਤਰ ਦਾ ਜਾਪ ਵੀ ਨਾਲ-ਨਾਲ ਕਰਦੇ ਨੇ ਤੇ ਜੇਕਰ ਉਹ ਬਾਣੀ ਪੜ੍ਹਦਿਆਂ ਮੂਲ ਮੰਤਰ ਦਾ ਜਾਪ ਕਰਦਿਆਂ ਇਸ ਸ਼ਬਦ ਦਾ ਜਾਪ ਕਰ ਲੈਂਦੇ ਹਨ ਤਾਂ ਕੁਝ ਹੀ ਦਿਨਾਂ ਦੇ ਵਿੱਚ ਉਹਨਾਂ ਦੀ ਕਿਸਮਤ ਚਮਕ ਜਾਵੇਗੀ, ਘਰ ਦੀ ਕਾਇਆ ਹੀ ਪਲਟ ਜਾਵੇਗੀ, ਕੋਈ ਵੀ ਇੱਛਾ ਮਨ ਦੀ ਅਧੂਰੀ ਨਹੀਂ ਰਹੇਗੀ। ਤਾਂ ਉਸ ਸ਼ਬਦ ਦਾ ਜਾਪ ਚਾਹੇ ਤੁਸੀਂ 10 ਮਿੰਟ ਹੀ ਕਰ ਲੈਣਾ, ਤਾਂ ਕੁਝ ਹੀ ਦਿਨਾਂ ਦੇ ਵਿੱਚ ਤੁਹਾਡੀ ਜ਼ਿੰਦਗੀ ਦੇ ਵਿੱਚ ਵੱਡੇ ਬਦਲਾਵ ਦੇਖਣ ਨੂੰ ਮਿਲਣਗੇ। ਤਾਂ ਉਹ ਕਿਹੜੇ ਸ਼ਬਦ ਦਾ ਜਾਪ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕਰਨਾ ਹੈ, ਇਹ ਦੱਸਣ ਤੋਂ ਪਹਿਲਾਂ ਮਹਾਂਪੁਰਖਾਂ ਦੇ ਬਚਨ ਜੋ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਮਹਾਂਪੁਰਖ ਜੀ ਦੱਸਦੇ ਹਨ ਕਿ ਜਦੋਂ ਉਸ ਪਰਮਾਤਮਾ ਦੇ ਭਾਵ ਵਾਹਿਗੁਰੂ ਅਕਾਲ ਪੁਰਖ ਜੀ ਨੇ ਆਪਾਂ ਨੂੰ ਇਹ ਮਨੁੱਖੀ ਜਾਮਾ ਦੇ ਕੇ ਸੰਗਤ ਜੀ ਇਸ ਧਰਤੀ ਦੇ ਉੱਤੇ ਭੇਜਿਆ, ਤਾਂ ਉਹਨਾਂ ਨੇ ਆਪਣੀ ਜੋ ਉਮਰ ਸੀ ਉਹ ਕੋਈ ਦਿਨ, ਮਹੀਨੇ ਜਾਂ ਸਾਲਾਂ ਦੇ ਵਿੱਚ ਨਹੀਂ ਲਿਖੀ। ਮੇਰੇ ਨਿਰੰਕਾਰ ਸਾਡੀ ਉਮਰ ਸਵਾਸਾਂ ਦੇ ਹਿਸਾਬ ਦੇ ਨਾਲ ਲਿਖੀ, ਭਾਵ ਕਿ ਸਾਨੂੰ ਕੋਈ ਦਿਨ, ਮਹੀਨੇ ਜਾਂ ਸਾਲ ਦੇ ਕੇ ਨਹੀਂ ਭੇਜਿਆ ਕਿ ਤੁਹਾਡੀ ਇੰਨੀ ਉਮਰ ਹੈ। ਉਹਨਾਂ ਨੇ ਸਾਨੂੰ ਸਾਹਾਂ ਦੀ ਪੂੰਜੀ ਦਿੱਤੀ। ਸਾਡੀ ਉਮਰ ਜਿੰਨੀ ਵੀ ਹੈ ਉਹ ਸਾਡੇ ਸਾਹਾਂ ਦੇ ਹਿਸਾਬ ਦੇ ਨਾਲ ਹੈ, ਭਾਵ ਕਿ ਸਾਨੂੰ ਸਾਹ ਮਿਲੇ ਹਨ ਜੋ ਅਸੀਂ ਇਸ ਵੇਲੇ ਲੈ ਰਹੇ ਹਾਂ। ਜਿੰਨੀ ਕੁ ਸਾਨੂੰ ਸਵਾਸਾਂ ਦੀ ਪੂੰਜੀ ਦਿੱਤੀ ਹੈ, ਓਨੀ ਕੁ ਸਾਡੀ ਉਮਰ ਹੋਵੇਗੀ। ਸੰਗਤ ਜੀ, ਜਿਸ ਦਿਨ ਇਹ ਸਵਾਸਾਂ ਦੀ ਪੂੰਜੀ ਮੁੱਕ ਜਾਵੇਗੀ, ਉਸ ਦਿਨ ਸਾਨੂੰ ਇਹ ਦੁਨੀਆ ਨੂੰ ਛੱਡ ਕੇ ਜਾਣਾ ਪਵੇਗਾ। ਤੇ ਮਹਾਂਪੁਰਖ ਜੀ ਕਹਿੰਦੇ ਹਨ ਕਿ ਉਸ ਮਾਲਕ ਨੇ ਤਾਂ ਸਾਨੂੰ ਸਵਾਸਾਂ ਦੀ ਪੂੰਜੀ ਦੇ ਦਿੱਤੀ, ਅੱਗੋਂ ਹੁਣ ਆਪਣੀ ਖੁਦ ਦੀ ਮਰਜ਼ੀ ਕਿ ਆਪਾਂ ਇਹਨਾਂ ਸਾਹਾਂ ਨੂੰ ਕਿਸ ਤਰੀਕੇ ਦੇ ਨਾਲ ਵਰਤ ਰਹੇ ਹਾਂ। ਤੇ ਨਾਲ ਹੀ ਮਹਾਂਪੁਰਖਾਂ ਨੇ ਸਾਨੂੰ ਸਾਰੇ ਸਵਾਸਾਂ ਦੀ ਵਰਤੋਂ ਕਰਨ ਦੇ ਹਿਸਾਬ ਬਾਰੇ ਵੀ ਦੱਸਿਆ, ਭਾਵ ਕਿ ਕਿਹੜੇ ਕੰਮ ਦੇ ਵਿੱਚ ਕਿੰਨੇ ਸਾਹਾਂ ਦੀ ਵਰਤੋਂ ਹੁੰਦੀ ਹੈ, ਉਸ ਹਿਸਾਬ ਬਾਰੇ ਵੀ ਸਾਨੂੰ ਦੱਸਿਆ। ਤੇ ਮਹਾਂਪੁਰਖ ਜੀ ਕਹਿੰਦੇ ਹਨ ਕਿ ਜਦੋਂ ਵੀ ਆਪਾਂ ਕੋਈ ਮਾੜਾ ਕੰਮ ਕਰਦੇ ਹਾਂ, ਕਾਮ ਵਾਸ਼ਨਾ ਕਰਦੇ ਹਾਂ, ਤਾਂ ਸਾਡੀ 1 ਮਿੰਟ ਦੇ ਵਿੱਚ 64 ਸਵਾਸ ਖਰਚ ਹੋ ਜਾਂਦੇ ਹਨ। 1 ਮਿੰਟ ਦੇ ਵਿੱਚ 64 ਸਾਹ ਸਾਡੇ ਵਿਅਰਥ ਹੋ ਜਾਂਦੇ ਹਨ। ਅਤੇ ਜਦੋਂ ਆਪਾਂ ਸੁੱਤੇ ਪਏ ਹੁੰਦੇ ਹਾਂ, ਨੀਂਦ ਦੇ ਵਿੱਚ ਹੁੰਦੇ ਹਾਂ, ਉਦੋਂ 1 ਮਿੰਟ ਦੇ ਵਿੱਚ ਸਾਡੇ 32 ਸਵਾਸ ਨਸ਼ਟ ਹੋ ਜਾਂਦੇ ਹਨ। ਅਤੇ ਜਦੋਂ ਆਪਾਂ ਆਪਣੇ ਘਰ ਦੇ ਕੰਮ ਕਾਰ ਕਰਦੇ ਹਾਂ ਜਾਂ ਹੋਰ ਕੋਈ ਵੀ ਕੰਮ ਕਾਰ ਕਰਦੇ ਹਾਂ, ਤਾਂ ਉਸ ਵੇਲੇ 1 ਮਿੰਟ ਦੇ ਵਿੱਚ ਅਸੀਂ 16 ਸਾਹ ਵਰਤੋਂ ਵਿੱਚ ਲਿਆਉਂਦੇ ਹਾਂ। ਅਤੇ ਜਦੋਂ ਸਭ ਤੋਂ ਘੱਟ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪਦੇ ਹਾਂ, ਸਿਮਰਨ ਕਰਦੇ ਹਾਂ, ਉਸ ਵੇਲੇ ਸਾਡੇ 1 ਮਿੰਟ ਦੇ ਵਿੱਚ 8 ਸਵਾਸ ਖਰਚ ਹੁੰਦੇ ਹਨ। ਸਾਧ ਸੰਗਤ ਜੀ, ਇੱਥੇ ਮਹਾਂਪੁਰਖਾਂ ਨੇ ਸਾਨੂੰ ਸੋਝੀ ਪਾਈ ਕਿ ਨਾਮ ਜਪਦਿਆਂ ਹੋਇਆਂ, ਸਿਮਰਨ ਕਰਦਿਆਂ ਹੋਇਆਂ ਸਭ ਤੋਂ ਘੱਟ ਸਵਾਸਾਂ ਦੀ ਪੂੰਜੀ ਸਾਡੀ ਵਰਤੀ ਜਾਂਦੀ ਹੈ, ਪਰ ਅਸੀਂ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਲੈਣ ਲਈ ਤਾਂ ਸਾਡੇ ਕੋਲ ਸਮਾਂ ਨਹੀਂ ਹੈ, ਪਰ ਮਾੜੇ ਕੰਮ ਜਿੰਨੇ ਮਰਜ਼ੀ ਕਰਾ ਲਓ, ਸਾਡਾ ਕੰਮ ਤਾਂ ਮਾੜੇ ਕੰਮਾਂ ਵੱਲ ਭਟਕਦਾ ਹੈ ਅਤੇ ਇਸੇ ਤਰ੍ਹਾਂ ਮਾੜੇ ਕੰਮਾਂ ਵਿੱਚ ਪੈ ਕੇ ਅਸੀਂ ਆਪਣੀ ਸਾਰੀ ਸਵਾਸਾਂ ਦੀ ਪੂੰਜੀ ਵਿਅਰਥ ਕਰ ਦਿੰਦੇ ਹਾਂ ਅਤੇ ਬਾਕੀ ਬਚੀ ਹੋਈ ਅਸੀਂ ਆਪਣੀ ਜ਼ਿੰਦਗੀ ਦਾ ਟੀਚਾ ਹੀ ਇਹ ਤਿੰਨ ਕੰਮਾਂ ਨੂੰ ਬਣਾਇਆ ਹੈ: ਖਾ ਲਿਆ ਤੇ ਸੌਂ ਲਿਆ ਅਤੇ ਵਿਅਰਥ ਕੰਮਾਂ ਦੇ ਵਿੱਚ ਆਪਣਾ ਸਮਾਂ ਵਿਅਰਥ ਕਰ ਲਿਆ। ਸਾਧ ਸੰਗਤ ਜੀ, ਮਹਾਂਪੁਰਖ ਨੰਦ ਸਿੰਘ ਜੀ ਸਾਨੂੰ ਸਮਝਾਉਂਦੇ ਸਨ, ਕਹਿੰਦੇ ਸਨ ਕਿ ਜਿਸ ਸਾਹ ਦੇ ਨਾਲ ਵਾਹਿਗੁਰੂ ਕਿਹਾ ਜਾਵੇ, ਜਿਸ ਸਾਹ ਦੇ ਨਾਲ ਰਾਮ ਕਿਹਾ ਜਾਵੇ, ਜਿਸ ਸਾਹ ਦੇ ਨਾਲ ਅੱਲਾ ਨਿਕਲੇ, ਸਿਰਫ ਉਹ ਸਾਹ ਹੀ ਲੇਖੇ ਦੇ ਵਿੱਚ ਲੱਗਣਾ ਹੈ, ਬਾਕੀ ਸਾਰੇ ਸਾਹ ਵਿਅਰਥ ਹਨ। ਸਾਡੇ ਕੋਲ ਵਾਹਿਗੁਰੂ ਕਹਿਣ ਲਈ ਸਮਾਂ ਨਹੀਂ, ਪਰ ਮਾੜੇ ਕੰਮ ਜਿੰਨੇ ਮਰਜ਼ੀ ਕਰਵਾ ਲਓ, ਕਿਸੇ ਦੀ ਨਿੰਦਿਆ ਕਰਾ ਲਓ, ਚੁਗਲੀ ਕਰਵਾ ਲਓ, ਹੋਰ ਇੱਧਰ ਉੱਧਰ ਦੀਆਂ ਗੱਲਾਂ ਕਰਵਾ ਲਓ, ਉਸ ਵੇਲੇ ਸਾਡੇ ਕੋਲ ਬਹੁਤ ਸਾਰਾ ਸਮਾਂ ਹੁੰਦਾ ਹੈ, ਪਰ ਵਾਹਿਗੁਰੂ ਕਹਿਣ ਦੇ ਲਈ ਸਾਡੇ ਕੋਲ 5 ਮਿੰਟ ਨਹੀਂ। ਇੱਥੇ ਪਾਤਸ਼ਾਹ ਫਰਮਾਉਂਦੇ ਹਨ, ਗੁਰਮੁਖ ਲਾਹਾ ਲੈ ਗਏ, ਮਨਮੁਖ ਮੂਲ ਗਵਾਇਓ। ਭਾਵ ਕਿ ਜਿਸ ਤਰ੍ਹਾਂ ਮੰਨ ਲਓ ਕਿ ਇੱਕ ਪਿਤਾ ਆਪਣੇ ਪੁੱਤਰਾਂ ਨੂੰ ਕੁਝ ਪੈਸੇ ਦੇ ਕੇ ਭੇਜਦਾ ਹੈ ਕਿ ਜਾਓ ਵਪਾਰ ਕਰਕੇ ਆਓ। ਦੋਵਾਂ ਨੂੰ ਬਰਾਬਰ ਹੀ ਪੈਸੇ ਦਿੱਤੇ ਸਨ। ਇੱਕ ਪੁੱਤਰ ਨੇ ਚੰਗਾ ਵਪਾਰ ਕੀਤਾ, ਵਪਾਰ ਦੇ ਵਿੱਚ ਵਾਧਾ ਹੋਇਆ ਅਤੇ ਉਸ ਪੈਸਿਆਂ ਦੇ ਵਿੱਚ ਹੋਰ ਪੈਸੇ ਮਿਲਾ ਕੇ ਪਿਤਾ ਨੂੰ ਲਿਆ ਕੇ ਦਿੱਤੇ, ਅਤੇ ਦੂਸਰਾ ਸਾਡੇ ਵਰਗਾ ਨਲਾਇਕ ਉਹ ਜੋ ਪਿਤਾ ਨੇ ਦਿੱਤੇ ਸੀ ਉਹ ਵੀ ਖਰਚ ਕਰ ਆਇਆ। ਉਹਨੇ ਹੋਰ ਤਾਂ ਨਾਲ ਕੀ ਜੋੜਨੇ ਸੀ, ਜੋ ਮੂਲ ਸੀ ਉਹ ਵੀ ਗਵਾ ਆਇਆ। ਉਹੀ ਹਿਸਾਬ ਸਾਡੇ ਮਾਲਕ ਨੇ, ਵਾਹਿਗੁਰੂ ਅਕਾਲ ਪੁਰਖ ਜੀ ਨੇ ਸਾਨੂੰ ਜੋ ਸਵਾਸਾਂ ਰੂਪੀ ਪੂੰਜੀ ਦਿੱਤੀ ਹੈ, ਅਸੀਂ ਉਸ ਨੂੰ ਮਾੜੇ ਕੰਮਾਂ ਦੇ ਵਿੱਚ, ਇੱਧਰ ਉੱਧਰ ਦੀਆਂ ਗੱਲਾਂ ਦੇ ਵਿੱਚ ਨਸ਼ਟ ਕਰ ਦਿੰਦੇ ਹਾਂ, ਵਿਅਰਥ ਕਰ ਦਿੰਦੇ ਹਾਂ ਅਤੇ ਫਿਰ ਇੱਕ ਦਿਨ ਖਾਲੀ ਹੱਥ ਲੈ ਕੇ ਆਪਣੇ ਪਰਮ ਪਿਤਾ ਪਰਮਾਤਮਾ ਦੇ ਕੋਲ ਪਹੁੰਚ ਜਾਂਦੇ ਹਾਂ। ਫਿਰ ਉੱਥੇ ਸਿਵਾਏ ਝਿੜਕਾਂ ਦੇ ਹੋਰ ਕੁਝ ਨਹੀਂ ਮਿਲਣਾ। ਪਰ ਨਹੀਂ, ਸਾਡੇ ਪਰਮਾਤਮਾ ਨੇ ਜੋ ਵੀ ਸਾਨੂੰ ਸਵਾਸਾਂ ਦੀ ਪੂੰਜੀ ਦਿੱਤੀ ਹੈ, ਇਹ ਮਨੁੱਖੀ ਜਾਮਾ ਕਿਤੇ ਸੌਖਾ ਨਹੀਂ ਮਿਲ ਜਾਂਦਾ। ਬੜੇ ਵੱਡੇ ਭਾਗਾਂ ਕਰਕੇ, ਚੰਗੇ ਕਰਮਾਂ ਕਰਕੇ ਇਹ ਮਨੁੱਖੀ ਜਾਮਾ ਮਿਲਿਆ ਹੈ। ਸੰਗਤ ਜੀ, ਇਹਦਾ ਇੱਕ ਇੱਕ ਸਾਹ ਸਾਨੂੰ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਲੇਖੇ ਲਾਉਣਾ ਚਾਹੀਦਾ ਹੈ। ਤੇ ਜੋ ਵੀ ਮੇਰੇ ਵੀਰ ਤੇ ਭੈਣਾਂ ਅੰਮ੍ਰਿਤ ਵੇਲੇ ਉੱਠਦੇ ਨੇ, ਉੱਠ ਕੇ ਬਾਣੀ ਪੜ੍ਹਦੇ ਨੇ, ਮੂਲ ਮੰਤਰ ਦਾ ਜਾਪ ਕਰਦੇ ਨੇ, ਵੱਡੇ ਭਾਗਾਂ ਵਾਲੇ ਨੇ, ਵਧਾਈ ਦੇ ਹੱਕਦਾਰ ਨੇ, ਕਿਉਂਕਿ ਕਰਮਾਂ ਤੋਂ ਬਿਨਾਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ ਅਤੇ ਨਾ ਹੀ ਵੱਡੇ ਭਾਗਾਂ ਤੋਂ ਬਿਨਾਂ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਿਆ ਜਾਂਦਾ ਹੈ। ਤੇ ਜੋ ਵੀ ਮੇਰੇ ਵੀਰ ਤੇ ਭੈਣਾਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦੇ ਹਨ, ਚਾਹੇ ਉਹ japjisahib ਪੜ੍ਹਦੇ ਹੋਣ, ਚਾਹੇ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਨੇ, ਚਾਹੇ sukhmani sahib ਜੀ ਦੀ ਬਾਣੀ ਪੜ੍ਹਦੇ ਨੇ, ਨਾਲ ਨਾਲ mool mantar ਦਾ ਜਾਪ ਕਰਦੇ ਨੇ, ਉਹ ਇੱਕ ਕੰਮ ਅੱਜ ਤੋਂ ਹੋਰ ਕਰ ਲਓ। ਉਹ ਇਹ ਕਿ ਚਾਹੇ ਅੰਮ੍ਰਿਤ ਵੇਲੇ 10 ਮਿੰਟ ਹੀ ਵਾਹਿਗੁਰੂ ਜੀ ਦਾ ਸਿਮਰਨ ਜ਼ਰੂਰ ਕਰੋ, ਕਿਉਂਕਿ ਜਦੋਂ ਆਪਾਂ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਹਾਂ ਕਿ ਵਾਹਿਗੁਰੂ ਜੀ ਦੇ ਸਿਮਰਨ ਦੇ ਵਿੱਚ ਇੰਨੀ ਪਾਵਰ ਹੈ, ਇੰਨੀ ਤਾਕਤ ਹੈ ਕਿ ਇਹ ਜਦੋਂ ਸਿਮਰਨ ਕਰੋਗੇ ਫਿਰ ਹੀ ਪਤਾ ਲੱਗੇਗਾ। ਤੇ ਵਾਹਿਗੁਰੂ ਚਾਰ ਅੱਖਰਾਂ ਦਾ ਸ਼ਬਦ ਨਾ ਸਮਝ ਲੈਣਾ, ਇਹ ਚਾਰ ਅੱਖਰਾਂ ਦਾ ਸ਼ਬਦ ਵਾਹਿਗੁਰੂ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦੇ 36 ਯੁੱਗਾਂ ਦੀ ਤਪੱਸਿਆ ਹੈ। 36 ਯੁੱਗ ਤਪੱਸਿਆ ਕੀਤੀ ਸੀ, ਫਿਰ ਸਾਡੀ ਝੋਲੀ ਦੇ ਵਿੱਚ ਵਾਹਿਗੁਰੂ ਸ਼ਬਦ ਪਿਆ ਸੀ। ਤੇ ਕਹਿੰਦੇ ਜਦੋਂ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਹੋਇਆ ਤੇ ਕਹਿੰਦੇ ਮੇਰੇ ਪਾਤਸ਼ਾਹ ਦੇ ਮੂੰਹੋਂ ਪਹਿਲਾਂ ਸ਼ਬਦ ਵਾਹਿਗੁਰੂ ਨਿਕਲਿਆ ਸੀ। ਇਸ ਕਰਕੇ ਵਾਹਿਗੁਰੂ ਸ਼ਬਦ ਦੀ ਤਾਕਤ, ਵਾਹਿਗੁਰੂ ਸ਼ਬਦ ਦਾ ਮਹਾਤਮ ਸਾਨੂੰ ਆਪਣੇ ਆਪ ਸਮਝ ਜਾਣਾ ਚਾਹੀਦਾ ਹੈ ਕਿ ਵਾਹਿਗੁਰੂ ਸ਼ਬਦ ਦੇ ਵਿੱਚ ਕਿੰਨੀ ਤਾਕਤ ਹੈ। ਇਸ ਕਰਕੇ ਜੇ ਬਾਣੀ ਪੜ੍ਹਦੇ ਹੋ, mool mantar ਦਾ ਜਾਪ ਕਰਦੇ ਹੋ ਤਾਂ ਵਧਾਈ ਦੇ ਹੱਕਦਾਰ ਹੋ, ਪਰ ਨਾਲ ਨਾਲ 10 ਮਿੰਟ ਵਾਹਿਗੁਰੂ ਜੀ ਦਾ ਸਿਮਰਨ ਕਰਕੇ ਦੇਖਣਾ, ਤੁਸੀਂ ਆਪਣੇ ਆਪ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਵ ਦੇਖੋਗੇ। ਤਾਂ ਆਓ ਅੱਜ ਤੋਂ ਹੀ ਰੋਜ਼ਾਨਾ 10 ਮਿੰਟ ਵਾਹਿਗੁਰੂ ਵਾਹਿਗੁਰੂ ਜੀ ਦਾ ਸਿਮਰਨ ਜ਼ਰੂਰ ਕਰੀਏ ਅਤੇ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰੀਏ। ਅਤੇ ਜੋ ਮੇਰੇ ਵੀਰ ਭੈਣਾਂ ਕਹਿ ਦਿੰਦੇ ਹਨ ਕਿ ਅਸੀਂ ਪੜ੍ਹੇ ਲਿਖੇ ਘੱਟ ਹਾਂ, ਸਾਡੇ ਤੋਂ ਬਾਣੀ ਨਹੀਂ ਪੜ੍ਹੀ ਜਾਂਦੀ, ਉਹ ਕਈ ਵਾਰ ਸਵਾਲ ਕਰਦੇ ਹਨ ਕਿ ਅਸੀਂ ਕਿਹੜੇ ਸ਼ਬਦ ਦਾ ਜਾਪ ਕਰੀਏ, ਤਾਂ ਉਹ ਵਾਹਿਗੁਰੂ ਜੀ ਦਾ ਸਿਮਰਨ ਕਰੋ, ਕਿਉਂਕਿ ਵਾਹਿਗੁਰੂ ਸ਼ਬਦ ਜਦੋਂ ਆਪਾਂ ਇੱਕ ਵਾਰ ਵੀ ਮੂੰਹ ਚੋਂ ਕੱਢ ਲੈਂਦੇ ਹਾਂ ਤੇ ਇੱਕ ਵਾਰ ਵਾਹਿਗੁਰੂ ਕਹੇ ਦਾ ਪਤਾ ਨਹੀਂ ਕਿੰਨੇ ਫਲ ਵਾਹਿਗੁਰੂ ਜੀ ਸਾਡੀ ਝੋਲੀ ਦੇ ਵਿੱਚ ਪਾ ਦਿੰਦੇ ਹਨ। ਤੁਸੀਂ ਸੋਚ ਕੇ ਦੇਖੋ ਕਿ ਜੇਕਰ ਅਸੀਂ ਦਿਨ ਦੇ ਵਿੱਚ 15 ਮਿੰਟ ਵੀ ਵਾਹਿਗੁਰੂ ਦਾ ਸਿਮਰਨ ਕਰਦੇ ਹਾਂ, ਪਤਾ ਨਹੀਂ ਕਿੰਨੀਆਂ ਕੁ ਦਾਤਾਂ ਪਰਮਾਤਮਾ ਸਾਡੀ ਝੋਲੀ ਦੇ ਵਿੱਚ ਫਿਰ ਪਾ ਦਿੰਦੇ ਹਨ। ਇਸ ਕਰਕੇ ਬਾਣੀ ਪੜ੍ਹਨ ਦੇ ਨਾਲ ਨਾਲ, mool mantar ਦਾ ਜਾਪ ਕਰਨ ਦੇ ਨਾਲ ਨਾਲ ਸਿਮਰਨ ਜ਼ਰੂਰ ਕਰੋ। ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਚਰਨਾਂ ਦਾ ਧਿਆਨ ਧਰ ਕੇ। ਅਤੇ ਅੰਮ੍ਰਿਤ ਵੇਲੇ ਦਾ ਜੋ ਵੇਲਾ ਹੈ ਸਭ ਤੋਂ ਵਧੀਆ ਹੈ, ਕਿਉਂਕਿ ਅੰਮ੍ਰਿਤ ਵੇਲੇ ਸਭ ਪਾਸੇ ਸ਼ਾਂਤੀ ਹੁੰਦੀ ਹੈ। ਅੰਮ੍ਰਿਤ ਵੇਲੇ ਵਿੱਚ ਇੱਕ ਪਵਿੱਤਰਤਾ ਹੁੰਦੀ ਹੈ। ਜਦੋਂ ਸਾਡਾ ਮਨ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਚਰਨਾਂ ਦੇ ਨਾਲ ਜ਼ਿਆਦਾ ਟਿਕਦਾ ਹੈ ਅਤੇ ਜਲਦੀ ਟਿਕ ਜਾਂਦਾ ਹੈ। ਇਸ ਕਰਕੇ ਅੰਮ੍ਰਿਤ ਵੇਲੇ ਉੱਠ ਕੇ 10-15 ਮਿੰਟ ਤੋਂ ਸ਼ੁਰੂਆਤ ਕਰਨੀ, ਹੌਲੀ-ਹੌਲੀ ਆਪਣੇ ਆਪ ਸਮਾਂ ਵੱਧਦਾ ਜਾਵੇਗਾ, ਪਰ ਸ਼ੁਰੂਆਤ 10-15 ਮਿੰਟ ਤੋਂ ਹੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।